ਕਾਕੂ ਹੀਰੇ ਨੇ ਯਾਦਗਾਰ ਤੇ ਥਾਪੀ ਮਾਰ ਗਾ ਦਿੱਤਾ ਬੜਾ ਹੀ ਧਮਾਕੇਦਾਰ ਗੀਤ ਤੇ ਕਈਆਂ ਦੇ ਲੜਾਤੀਆਂ ਮਿਰਚਾਂ ਤੇ ਕਈਆਂ ਦੇ ਕਰਾ ਦਿੱਤੇ ਮੂੰਹ ਬੰਦ। ਕਾਕੂ ਹੀਰਾ ਕਹਿੰਦੇ ਨੇ ਸਿੱਧੂ ਮੂਸੇਵਾਲੇ ਦਾ ਬਾਈ ਬਾਈ ਗੀਤ ਯਾਦਗਾਰ ਤੇ ਗਾ ਗਿਆ ਇਹ ਨੌਜਵਾਨ। ਸਿੱਧੂ ਦੇ ਉੱਤੇ ਬਹੁਤ ਸਾਰੇ ਗੀਤ ਲਿਖੇ ਨੇ ਇਸ ਬਾਈ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨੇ ਵੀ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ, ਤੇ ਗੀਤ ਕਿਵੇਂ ਲੱਗਿਆ ਉਹ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ #JusticeForSidhuMoosewala ਲਿਖਣਾ ਨਾ ਭੁੱਲਿਓ ਦੋਸਤੋ, ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਸਿੱਧੂ ਦੀ ਯਾਦਗਾਰ ਤੇ ਗਾਇਆ ਇਹ ਸੋਹਣਾ ਗੀਤ ਜਿਹੜਾ ਗੈਂਗਸਟਰਾਂ ਦੇ ਚਪੇੜਾਂ ਵੀ ਮਾਰਦਾ ਕਿ ਛੋਟੀ ਉਮਰੇ ਸਿੱਧੂ ਮੂਸੇਵਾਲੇ ਨੇ ਜੋ ਵੱਡੀਆਂ ਪਲਾਂਘਾਂ ਪੱਟੀਆਂ ਸੀ ਉਹੀ ਨਹੀਂ ਜਰੀਆਂ ਗਈਆਂ ਕਈਆਂ ਤੋਂ, ਤੇ ਅੱਜ ਇਹ ਗੀਤ ਵੀ ਉਹਨਾਂ ਦੇ ਚਪੇੜਾਂ ਵਾਂਗੂ ਵੱਜਦਾ ਹੋਣਾ। ਤੇ ਸੁਣਿਓ ਇਹ ਗੀਤ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਨੌਜਵਾਨ ਦੀ ਆਵਾਜ਼ ਸੁਣ ਕੇ ਤੁਹਾਨੂੰ ਕਿਵੇਂ ਲੱਗੀ ਉਹ ਵੀ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਕਾਕੂ ਹੀਰੇ ਨੇ ਬੜੀ ਥਾਪੀਆਂ ਮਾਰ-ਮਾਰ ਕੇ ਗਾਇਆ ਇਹ ਗੀਤ, ਬੜੇ ਹੀ ਚੰਗੇ ਤਰੀਕੇ ਦੇ ਨਾਲ ਗਾ ਦਿੱਤਾ ਤੇ ਕਈਆਂ ਦੇ ਲਪੇੜੇ ਵਾਂਗੂ ਵੱਜਣਗੇ ਇਹ ਗੀਤ, ਕਿਉਂਕਿ ਸਿੱਧੂ ਨੇ ਛੋਟੀ ਉਮਰੇ ਨਾਮ ਕਮਾਇਆ ਸੀ ਤੇ ਬਾਈ ਬਾਈ ਕਹਿੰਦੀ ਦੁਨੀਆ ਵਾਲਾ ਗੀਤ ਜਦੋਂ ਗਾਇਆ ਸੀ ਤਾਂ ਕਈਆਂ ਦੇ ਮਿਰਚਾਂ ਲੜ ਗਈਆਂ ਸੀ। ਉਸੇ ਤਰ੍ਹਾਂ ਇਸ ਨੌਜਵਾਨ ਨੇ ਜਦੋਂ ਗੀਤ ਗਾਇਆ ਤਾਂ ਹੁਣ ਮਿਰਚਾਂ ਲੜਨਗੀਆਂ ਕਈਆਂ ਨੂੰ ਸੁਣ ਕੇ। ਸੁਣਿਓ ਗੀਤ।
ਉਹ ਛੋਟੀਆਂ ਸੋਚਾਂ ਨੂੰ ਪਚੇ ਨਾ, ਮੁੰਡਾ ਦੇਸੀ ਦੇ ਘਿਓ ਵਾਂਗੂ ਨੀ। ਉਹ ਗੋਡੇ ਜਿਹਦੇ ਆ ਮੰਢੀਰ ਕੁੱਟਦੀ, ਉਹ ਮੰਨਦਾ ਏ ਪਿਓ ਵਾਂਗੂ ਨੀ। ਉਹ ਖੱਬੀ ਖਾਣ ਖੂੰਜੇ ਲਾਤਾ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ। ਉਹ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਹੋ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ ਨੀ, ਮੈਂ ਅਸਲੇ ਤੇ ਗਾਉਣ ਲਾਤੇ ਨੀ। ਹੋ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਮੂਸੇ ਪਿੰਡ ਆਉਣ ਲਾਤੇ ਨੀ। ਹੁਣ ਅਣਖੀ ਆ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ। ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਹੋ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਹੋ ਜੱਟ ਮੂਸੇ ਵਾਲਾ ਕਹਿੰਦਾ ਜੱਟੀਏ। ਹੋ ਜਿਹੜੇ ਦਿੰਦੇ ਆ ਡਰਾਵੇ ਗੋਲੀ ਦੇ, ਜੋ ਜਾ ਕੇ ਸਿਵਿਆਂ 'ਚ ਪੈਂਦਾ ਜੱਟੀਏ। ਤੈਨੂੰ ਮਿੱਠੀਏ ਖੁਦਾਰੀ ਮਿਲੂਗੀ, ਹੋ ਲਹੂ ਜੱਟ ਦਾ ਜਦੋਂ ਵੀ ਪੁਣਿਆ। ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਵਾਲਾ ਨੀ ਕਿਸੇ ਨੇ ਬਣ ਜਾਣਾ, ਮੂਸੇ ਵਾਲਾ ਨੀ, ਵਾਲਾ ਨੀ ਕਿਸੇ ਨੇ ਬਣ ਜਾਣਾ। ਓਏ ਕਲਾਕਾਰ ਵੀ ਫਿਰਦੇ ਫਿਰਦੇ, ਹੋ ਕਲਾਕਾਰ ਵੀ ਫਿਰਦੇ, ਓਏ ਮੈਂ ਕਿਹਾ ਮਿੱਠਿਆ, ਕਲਾਕਾਰ ਵੀ ਫਿਰਦੇ, ਓਏ ਮੈਂ ਕਿਹਾ ਮਿੱਠਿਆ।
ਹੋ ਜਿੰਨਾ ਕੁਝ ਇਹ ਕਮਾ ਗਿਆ ਮੂਸੇ ਵਾਲਾ, ਜਿੰਨਾ ਕੁਝ ਇਹ ਕਮਾ ਗਿਆ ਮੂਸੇ ਵਾਲਾ, ਓਏ ਕੋਈ ਨਹੀਂ ਕਮਾ ਸਕਦਾ ਸਕਦਾ, ਹੋ ਕੋਈ ਨਹੀਂ ਕਮਾ ਸਕਦਾ ਓਏ ਮੈਂ ਕਿਹਾ ਮਿੱਠਿਆ, ਕੋਈ ਨਹੀਂ ਕਮਾ ਸਕਦਾ ਓਏ ਮੈਂ ਕਿਹਾ ਮਿੱਠਿਆ।